ਇੱਕ ਇੱਕ ਵਾਰੀ ਮੈਨੂੰ ਇੱਕ ਬੰਦਾ ਕਹਿੰਦਾ, ਯਾਰ ਤੂੰ ਇਹਨਾਂ ਨੂੰ ਕਿੱਥੇ ਚਾਹ ਪਿਲਾਉਣ ਡਿਆ? ਉਹ ਮੈਂ ਕਿਹਾ, ਯਾਰ ਸਾਡੇ ਹੀ ਭਰਾ ਆ, ਯਾਰ ਆਪਣੇ ਹੀ ਆ, ਫੇਰ ਕੀ ਹੋਇਆ?
ਹਾਂ, ਬੰਦਾ ਹੀ ਆ। ਹੂੰ।
ਖੜੇ ਪਤਾ ਕਿੱਥੇ ਸੀ, ਕਿੱਥੇ ਕਿੱਥੇ ਹੋ ਗਏ?
ਜਮੇ ਧੁੱਪੇ।
ਜਮਾ ਧੁੱਪੇ ਪੁਲ ਦੇ ਟੌਪ ਦੇ ਉੱਤੇ।
ਓਏ ਹੋਏ ਹੋਏ ਹੋਏ।
ਤੇ ਮੈਨੂੰ ਦੁੱਖ ਇੱਦਾਂ ਲੱਗਾ, ਇੱਕ ਸਾਡੀ ਪੁਲਿਸ ਮੁਲਾਜ਼ਮ ਭੈਣ ਉਹਨਾਂ ਦੇ ਨਾਲ ਖੜੀ ਸੀਗੀ, ਆਪਾਂ ਭੈਣ ਹੀ ਕਵਾਂਗੇ ਹੈ ਨਾ ਜੀ, ਕਿਉਂਕਿ ਜਿਹੜਾ ਬੰਦਾ ਹਰੇਕ ਔਰਤ ਦੇ ਵਿੱਚ ਗਲਤ ਅੱਖ ਰੱਖਦਾ ਉਹ ਬੰਦਾ ਆਪਾਂ ਬੰਦਾ ਨਹੀਂ ਗਿਣਦੇ।
ਹੂੰ। ਹੂੰ।
ਅਤੇ ਉਹ ਵਿਚਾਰੀ ਖੜ੍ਹੀ ਅਤੇ ਸ਼ਾਇਦ ਮੇਰੇ ਹਿਸਾਬ ਨਾਲ ਪ੍ਰੈਗਨੈਂਟ ਸੀ ਉਹ। ਅਤੇ ਮੈਂ ਮਤਲਬ ਸੋਚਿਆ ਯਾਰ, ਮੈਂ ਕਿਹਾ ਵੀ ਜਦੋਂ ਪਤਾ ਲੱਗ ਹੀ ਜਾਂਦਾ ਬੰਦੇ ਦੀ ਬਾਡੀ ਤੋਂ ਵੀ ਕਿੱਦਾਂ, ਅਤੇ ਮੈਂ ਕਿਹਾ ਵੀ ਆਪਾਂ ਵੈਸੇ ਆਪਾਂ ਭੈਣ ਜੀ ਕਹਿਣਾ ਸਾਨੂੰ ਥੋੜ੍ਹਾ ਹੋਰ ਜਿਹਾ ਲੱਗਦਾ ਵੀ ਕਿ ਅਗਲਾ ਕਿਤੇ ਕਹਿ ਨਾ ਦੇਵੇ ਵੀ ਤੂੰ ਮੈਂ ਭੈਣ ਜੀ ਹਾਂ ਤੇਰੀ।
ਵਾਹਿਗੁਰੂ। ਹੂੰ ਹੂੰ ਹੂੰ
ਅਤੇ ਮੈਂ ਉਹਨੂੰ ਕਿਹਾ, ਮੈਡਮ ਵੀ ਮਤਲਬ ਤੁਸੀਂ ਇੱਦਾਂ, ਅਤੇ ਕਹਿੰਦੀ ਬਸ ਇੱਥੋਂ ਮੰਤਰੀ ਨੇ ਲੰਘਣਾ ਆ ਅਤੇ ਉਹ ਤੁਹਾਨੂੰ ਏ ਐਸ I ਵੀ ਆ ਗਿਆ।
ਹੂੰ
ਅਤੇ ਮੈਂ ਕਿਹਾ, ਭਾਅ ਜੀ ਵੀ ਕੁਛ ਲਿਆਈਏ ਤੁਹਾਡੇ ਲਈ?
ਹੂੰ
ਅਤੇ ਮੇਰਾ ਦੋਸਤ, ਆਪਾਂ ਚੱਲ ਗਏ ਲੈਣ, ਕੋਲਡ ਡਰਿੰਕ ਵਗੈਰਾ ਲੈਣ ਚੱਲ ਗਏ, ਅਤੇ ਮੇਰਾ ਦੋਸਤ ਮੈਨੂੰ ਪੈ ਗਿਆ, ਕਹਿੰਦਾ ਇਹ ਤਾਂ ਸਾਡੇ ਤੋਂ ਰਿਸ਼ਵਤ ਲੈਂਦੇ ਆ, ਤੂੰ ਕਹਿੰਦਾ ਇਹਨਾਂ ਨੂੰ ਠੰਡਾ।
ਹੂੰ। <laughs>
ਉਹ ਮੈਂ ਕਿਹਾ, ਯਾਰ ਉਹਨੇ ਥੋੜ੍ਹੋ ਲਈ ਆ, ਉਹ ਵਿਚਾਰੀ ਮੈਂ ਕਿਹਾ ਨਵੀਂ ਭਰਤੀ ਆ, ਉਹਦਾ ਨਵਾਂ ਵਿਆਹ ਹੋਇਆ, ਵੀ ਯਾਰ ਇੱਦਾਂ ਥੋੜ੍ਹਾ ਹੁੰਦੀ, ਫੇਕ ਹੀ ਹੋਇਆ ਯਾਰ।
ਅੱਛਾ। ਹਾਂ। ਹੂੰ।